ਹੈਗਾ ਫੁਫਾਰਾ ਚੌਂਕ ਤੋਂ ਆਰਤੀ ਸਿਨੇਮੇ ਤੱਕ, ਇਹ ਲਗਭਗ 4.2 ਕਿਲੋਮੀਟਰ ਸੜਕਾਂ ਜਿਹੜੀਆਂ ਨੇ ਉਹ ਅਸੀਂ ਇਨੀਸ਼ੀਅਲੀ ਪਹਿਲੇ ਰੂਪ ਦੇ ਅੰਦਰ ਮਾਰਕ ਕੀਤੀਆਂ ਨੇ, ਜਿਹੜੀਆਂ ਕਿ ਲੁਧਿਆਣੇ ਸ਼ਹਿਰ ਦੀਆਂ ਬਣਨਗੀਆਂ। ਇਸ ਤੋਂ ਬਿਨਾਂ ਜਲੰਧਰ 'ਚ ਵੀ ਲਗਭਗ 12.5 ਕਿਲੋਮੀਟਰ ਦੀ ਗੱਲ ਆ, 12.3 ਕਿਲੋਮੀਟਰ ਤੋਂ ਵੱਧ ਸੜਕਾਂ ਜਿਹੜੀਆਂ ਨੇ ਉਹ ਜਲੰਧਰ ਦੀਆਂ ਆਇਡੈਂਟੀਫਾਈ ਕੀਤੀਆਂ ਨੇ, ਜਿਹਦੇ ਅੰਦਰ HMB road ਜਿਹੜੀ ਆ ਉਹ 3.4 ਕਿਲੋਮੀਟਰ। ਖਾਸ ਕਰਕੇ ਜੇ ਮੈਂ ਅੱਗੇ ਫਰਦਰ ਗੱਲ ਕਰਾਂ, ਮਕਸੂਦਾ ਚੌਂਕ ਤੋਂ ਜੇਲ੍ਹ ਚੌਂਕ ਤੱਕ, ਇਹ ਜਿਹੜਾ HMB road ਆ ਮਕਸੂਦਾ ਚੌਂਕ ਤੋਂ ਜੇਲ੍ਹ ਚੌਂਕ ਤੱਕ 3.4 ਕਿਲੋਮੀਟਰ। ਸੈਕੰਡ ਜਿਹੜੀ ਆ ਆਦਰਸ਼ ਨਗਰ ਰੋਡ ਤੋਂ ਟਾਂਡਾ ਰੋਡ, ਆਦਰਸ਼ ਨਗਰ ਰੋਡ ਤੋਂ ਟਾਂਡਾ ਰੋਡ, ਇਹ ਜੇਲ੍ਹ ਚੌਂਕ ਤੋਂ ਪਠਾਨਕੋਟ ਰੋਡ ਵਾਇਆ ਪੁਰਾਣਾ ਸ਼ਹਿਰ, ਇਹ ਲਗਭਗ 1.4 ਕਿਲੋਮੀਟਰ, ਯਾਨੀ ਕਿ 1.5 ਕਿਲੋਮੀਟਰ ਦਾ ਲੰਬਾ ਇਹ ਸ਼ਹਿਰ ਦਾ ਫਾਸਲਾ। ਇਸੇ ਤਰੀਕੇ ਪਠਾਨਕੋਟ ਰੋਡ 2.3 ਕਿਲੋਮੀਟਰ। ਇਸ ਪਠਾਨਕੋਟ ਰੋਡ ਦੇ ਅੰਦਰ ਅੰਦਰੂਨੀ ਸ਼ਹਿਰ ਵਿੱਚ ਪੁਰਾਣੀ ਸਬਜ਼ੀ ਮੰਡੀ ਚੌਂਕ ਤੋਂ ਪਠਾਨਕੋਟ ਚੌਂਕ ਤੱਕ ਜਿਹੜਾ ਅਸੀਂ ਸ਼ਾਮਲ ਕੀਤਾ। ਇਹਦੇ ਨਾਲ ਹੀ Model Town main road ਜਿਹੜੀ ਆ ਉਹ 2 ਕਿਲੋਮੀਟਰ, ਨਕੋਦਰ ਜਲੰਧਰ ਵਾਲਾ ਰੋਡ ਜਿਹੜਾ ਉਹ 3.2 ਕਿਲੋਮੀਟਰ। ਸੋ ਟੋਟਲ 12.3 ਕਿਲੋਮੀਟਰ ਦੀਆਂ ਸੜਕਾਂ ਜਿਹੜੀਆਂ ਨੇ ਉਹ ਅਸੀਂ ਜਲੰਧਰ ਦੀਆਂ ਆਇਡੈਂਟੀਫਾਈ ਕੀਤੀਆਂ ਨੇ, ਜਿਹਦੇ ਅੰਦਰ ਸੜਕਾਂ ਜਿਹੜੀਆਂ ਨੇ ਉਹ ਵਿਸ਼ਵ ਪੱਧਰੀ ਬਣਨਗੀਆਂ, ਜਿਨ੍ਹਾਂ ਦਾ ਡਿਜ਼ਾਈਨ ਜਿਹੜਾ ਵਿਸ਼ਵ ਪੱਧਰੀ ਆਰਕੀਟੈਕਚਰ ਤਿਆਰ ਕਰੂਗਾ, ਜਿਨ੍ਹਾਂ ਦਾ ਠੇਕਾ ਜਿਹੜਾ ਕੰਟਰੈਕਟ ਜਿਹੜਾ ਗਾ ਉਹ 10 ਸਾਲ ਲਈ ਹੋਊਗਾ, ਰੱਖ ਰਖਾਓ ਦਾ, ਮੇਨਟੇਨੈਂਸ ਦਾ, ਔਰ ਜਿਹਦੇ ਅੰਦਰ ਵਰਲਡ ਕਲਾਸ ਸਟਰੀਟ ਲਾਈਟਾਂ ਹੋਣਗੀਆਂ, ਜਿਹਦੇ ਅੰਦਰ ਵਰਲਡ ਕਲਾਸ ਫੁੱਟਪਾਥ ਹੋਣਗੇ, ਜਿਹਦੇ ਅੰਦਰ ਮੈਂ ਸਮਝਦਾ ਫਲਾਵਰ ਦੀ ਗੱਲ ਕਰੀਏ ਜਾਂ ਬੂਟਿਆਂ ਦੀ ਗੱਲ ਕਰੀਏ, ਬਾਗਬਾਨੀ ਦੀ ਗੱਲ ਕਰੀਏ, ਉਹ ਵਰਲਡ ਕਲਾਸ ਹੋਣਗੀਆਂ। ਯਾਨੀ ਕਿ ਜਦੋਂ ਤੁਸੀਂ ਉਹਨਾਂ ਗਲੀਆਂ ਵਿੱਚੋਂ ਲੰਘਿਆ ਕਰੋਗੇ ਤਾਂ ਤੁਸੀਂ ਇਸ ਗੱਲ ਲਈ ਸੋਚੋਗੇ ਕਿ ਹਾਂ, ਸਾਡੇ ਸ਼ਹਿਰ ਦੀ ਗਲੀਆਂ ਵੀ, ਸੜਕਾਂ ਵੀ ਜਿਹੜੀਆਂ ਨੇ ਉਹ ਵਿਸ਼ਵ ਪੱਧਰੀ ਬਣੀਆਂ ਨੇਗੀਆਂ। ਇਹ ਆਈਡੀਆ ਮੈਂ ਸਮਝਦਾ ਬਹੁਤ ਵੱਡਾ ਆਈਡੀਆ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਗਾ। ਇਹ ਬਹੁਤ ਵੱਡਾ ਕੰਮ ਜਿਹੜਾ ਉਹ ਸਰਕਾਰ ਨੇ ਪਹਿਲੀ ਵਾਰ Punjab 'ਚ ਅਸੀਂ ਕਦਮ ਚੁੱਕਿਆ ਗਾ, ਸਾਡੀ ਸਰਕਾਰ ਨੇ ਚੁੱਕਿਆ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਚੁੱਕਿਆ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਚੁੱਕਿਆ। ਨਹੀਂ, ਇਸ ਤੋਂ ਪਹਿਲਾਂ ਬਹੁਤ ਸਾਰੀਆਂ ਸਰਕਾਰਾਂ Punjab 'ਚ ਬਣੀਆਂ, ਪਰ ਲੇਕਿਨ ਕਿਸੇ ਨੇ ਵੀ Punjab ਨੂੰ ਵਿਸ਼ਵ ਪੱਧਰੀ ਸਹੂਲਤਾਂ ਦੇਣ ਦੇ ਲਈ ਕਦੇ ਸੋਚਿਆ ਤੱਕ ਨਹੀਂ। ਪਰ ਲੇਕਿਨ ਆਮ ਆਦਮੀ ਪਾਰਟੀ ਨੇ ਇਹ ਸੋਚਿਆ ਕਿ Punjab ਦੇ ਲੋਕਾਂ ਨੂੰ ਵੀ ਅਸੀਂ ਵਿਸ਼ਵ ਪੱਧਰੀ ਸਹੂਲਤਾਂ ਦੇਵਾਂਗੇ, ਵਿਸ਼ਵ ਪੱਧਰੀ ਜਿਹੜੀਆਂ ਬੇਸਿਕ ਰੋਡ ਇਨਫਰਾਸਟ੍ਰਕਚਰ ਆ ਉਹ ਬਣਾ ਕੇ ਦੇਵਾਂਗੇ। ਬਹੁਤ ਬਹੁਤ ਸ਼ੁਕਰੀਆ, thank you.
Cheema ਸਾਹਿਬ, ਤੁਸੀਂ ਪ੍ਰੋਜੈਕਟ ਦੱਸਿਆ, ਲਾਈਨਸ ਵੱਖ-ਵੱਖ ਦੱਸੀਆਂ ਨੇ ਵੀ ਪੈਦਲ ਵਾਲੇ ਲਈ ਲੱਗਿਆ, ਸਾਈਕਲ ਲਈ ਅਲੱਗ ਹੋਊਗਾ। ਸਪੇਸ ਕਿੱਥੋਂ ਕਵਰ ਹੋਊਗੀ? ਜਿੰਨੀਆਂ ਜਗ੍ਹਾ ਤੁਸੀਂ ਦੱਸੀਆਂ ਨੇ ਮਾਡਲ ਟਾਊਨ।